ਹਾਂਜੀ ਵਕੀਲ ਸਾਹਿਬ, ਤੁਹਾਨੂੰ ਮੈਂ ਦਿਖਾਉਣੀ ਜੀ। ਆਹ ਕੱਪੜਾ ਤਾਂ ਨਾ ਮੈਂ ਪੌਣੇ ਵੀ ਨਾ ਇਸ ਸੂਟ ਤੇ ਬਣਾਵਾਂ, ਜਿਹੋ ਜਿਹਾ ਮੈਨੂੰ ਸੂਟ ਪੰਜੀਰੀ ਵਿੱਚ ਹੈ।
ਪੂਰੇ ਉੱਨੀ ਹਜ਼ਾਰ ਆ ਜੀ। ਮੈਂ ਤਾਂ ਇਹਨਾਂ ਵਾਸਤੇ ਡਰੈਸ ਲੈਣ ਲੱਗੀ ਸੀ, ਉੱਥੇ ਮੈਨੂੰ ਇੱਕ ਡਰੈਸ ਬਹੁਤ ਪਸੰਦ ਆ ਗਈ ਸੀ, ਪਰ ਮੈਨੂੰ ਪਤਾ ਵੀ ਇਹ ਪੇਂਡੂ ਜਿਹੇ ਹੈਗੇ, ਇਹਨਾਂ ਲਈ ਸਹੀ ਨਹੀਂ, ਇਸ ਲਈ ਮੈਂ ਸੂਟ ਹੀ ਲੈ ਲਿਆ।
ਪਹਿਲਾਂ ਕਿਹੜਾ ਮੈਨੂੰ ਇਹਨੇ ਸੱਤਰ ਸੂਟ ਦੇਤੇ, ਜਿੱਦੇ ਦੀ ਆਈ ਹੈ ਤਿੰਨ ਸੂਟ ਹੀ ਆਏ ਆ ਮੇਰੇ ਵਾਸਤੇ ਤਾਂ ਹਜੇ ਤੱਕ। ਤਿੰਨੇ ਲਾ ਕੇ ਵੀ ਮੈਨੂੰ ਤਾਂ ਹਜ਼ਾਰ ਦੇ ਨਹੀਂ ਲੱਗਦੇ। ਦੋ ਤਾਂ ਮੈਂ ਕੰਮ ਵਾਲੀ ਨੂੰ ਦੇਤੇ ਸੂਟ। ਮੇਰੇ ਤਾਂ ਨੱਕ ਵਢਾ ਕੇ ਰੱਖਤਾ ਸਰੀਕੇ 'ਚ, ਇਹੋ ਜਿਹਾ ਮੈਨੂੰ ਸੂਟ ਲਿਆ ਕੇ ਦਿੱਤਾ ਪੰਜੀਰੀ ਤੇ।
ਸਾਰਾ ਪਰਿਵਾਰ ਇੱਕੋ ਰੱਟ ਲਗਾ ਰਿਹਾ ਜੀ ਕਿ ਉੱਨੀ ਹਜ਼ਾਰ ਦਾ, ਵੀਹ ਹਜ਼ਾਰ ਦਾ ਸੂਟ, ਪਰ ਜਦ ਕਿ ਇਸ ਦੀ ਕੀਮਤ ਮੇਰੇ ਹਿਸਾਬ ਨਾਲ ਇੱਕ ਸੌ ਪਚਵੰਜਾ ਜਾਂ ਸੱਠ ਰੁਪਏ ਹੋ ਸਕਦੀ ਹੈ।
ਜੱਜ ਸਾਹਿਬ, ਮੈਂ ਹੁਣ ਇੱਕ ਅਜਿਹਾ ਗਵਾਹ ਪੇਸ਼ ਕਰਨ ਜਾ ਰਿਹਾ ਜਿਸ ਦੇ ਨਾਲ ਵਕੀਲ ਸਾਹਿਬ ਮੇਰੇ ਕਾਬਲ ਮਿੱਤਰ ਦੀ ਬੋਲਤੀ ਬੰਦ ਹੋ ਜਾਵੇਗੀ, ਹੋ ਸਕਦਾ ਹੈ ਵਕਾਲਤ ਹੀ ਛੱਡ ਜਾਣ। ਤਾਂ ਆਗਿਆ ਦਿਓ ਪੇਸ਼ ਕਰਨ ਦੀ।
ਆਗਿਆ ਹੈ। ਕੋਰਟ ਦੀ ਕਾਰਵਾਈ ਸ਼ੁਰੂ ਕੀਤੀ ਜਾਂਦੀ ਆ।
ਬੰਤੋ ਬਨਾਮ ਚਾਂਦਨੀ ਹਾਜ਼ਰ ਹੋ।
ਜੱਜ ਸਾਹਿਬ ਦੇਖੋ, ਮੇਰੀ ਕਲਾਇੰਟ ਬੰਤੋ ਨੂੰ ਉਸ ਦੀ ਨੂੰਹ ਨੇ ਜੋ ਪੰਜੀਰੀ ਤੇ ਸੂਟ ਦਿੱਤਾ ਸੀ, ਉਹ ਬਹੁਤ ਹੀ ਘਟੀਆ ਦਰਜੇ ਦਾ ਸੂਟ ਹੈ ਜੀ। ਉਸ ਦੇ ਨਾਲ ਜਿਹੜੀ ਮੇਰੀ ਕਲਾਇੰਟ ਬੰਤੋ ਆ, ਮਾਨ ਸਨਮਾਨ ਉਹਦਾ, ਉਹਦੀ ਸ਼ਰੀਕੇ 'ਚ ਪੂਰੀ ਨੱਕ ਵੱਢੀ ਗਈ ਜੀ, ਰਿਸ਼ਤੇਦਾਰੀਆਂ 'ਚ ਪੂਰਾ ਉਹਦਾ ਮਾਨ ਸਨਮਾਨ ਖਤਮ ਹੋ ਗਿਆ। ਇਸ ਕਰਕੇ ਜੱਜ ਸਾਹਿਬ, ਮੈਂ ਤੁਹਾਡੇ ਤੱਕ ਮੰਗ ਕਰਦਾ ਕਿ ਜਿਹੜੀ ਚਾਂਦਨੀ ਹੈ ਜੀ, ਬੰਤੋ ਦੀ ਨੂੰਹ ਆ, ਉਸ ਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਇੱਕ ਮਿਸਾਲ ਪੈਦਾ ਕੀਤੀ ਜਾ ਸਕੇ ਤਾਂ ਕਿ ਅੱਗੇ ਤੋਂ ਕੋਈ ਵੀ ਨੂੰਹ ਆਪਣੀ ਸੱਸ ਨੂੰ ਇੰਨਾ ਘਟੀਆ ਦਰਜੇ ਦਾ ਸੂਟ ਨਾ ਦੇ ਸਕੇ।
ਜੱਜ ਸਾਹਿਬ, ਮੇਰੇ ਕਾਬਲ ਮਿੱਤਰ ਵਕੀਲ ਸਾਹਿਬ ਨੇ ਸਾਰੇ ਹੀ ਦੋਸ਼ ਮੇਰੇ ਕਲਾਇੰਟ ਚਾਂਦਨੀ ਉੱਪਰ ਲਗਾ ਕੇ ਉਹਨਾਂ ਨੂੰ ਸਜ਼ਾ ਤੱਕ ਦੇਣ ਦੀ ਗੱਲ ਕਰ ਦਿੱਤੀ ਹੈ, ਪਰ ਨਾ ਤਾਂ ਹਾਲੇ ਕੋਈ ਸਬੂਤ ਪੇਸ਼ ਕੀਤਾ ਤੇ ਨਾ ਹੀ ਕੋਈ ਸੂਟ।
ਜੱਜ ਸਾਹਿਬ, ਸਬੂਤ ਵੀ ਪੇਸ਼ ਕਰਾਂਗੇ ਤੇ ਸੂਟ ਵੀ ਪੇਸ਼ ਕਰਾਂਗੇ। ਸਭ ਤੋਂ ਪਹਿਲਾਂ ਮੈਂ ਆਪ ਜੀ ਤੋਂ ਆਗਿਆ ਲੈਣੀ ਚਾਹੁੰਦਾ ਕਿ ਮੈਂ ਆਪਣੀ ਕਲਾਇੰਟ ਬੰਤੋ ਨੂੰ ਬੁਲਾ ਕੇ ਕੁਝ ਹੋਰ ਸਬੂਤ ਪੇਸ਼ ਕਰਾਉਣਾ ਚਾਹੁੰਦਾ ਤੁਹਾਡੇ ਅੱਗੇ।
ਆਗਿਆ ਹੈ।
ਹਾਂਜੀ ਬੰਤੋ ਜੀ, ਜੋ ਤੁਹਾਨੂੰ ਸੂਟ ਚਾਂਦਨੀ ਨੇ ਦਿੱਤਾ, ਤੁਸੀਂ ਲੈ ਕੇ ਆਏ ਹੋ ਜਾਂ?
ਹਾਂਜੀ ਵਕੀਲ ਸਾਹਿਬ, ਤੁਹਾਨੂੰ ਮੈਂ ਦਿਖਾਉਣੀ ਜੀ। ਆਹ ਕੱਪੜਾ ਤਾਂ ਨਾ ਮੈਂ ਪੌਣੇ ਵੀ ਨਾ ਇਸ ਸੂਟ ਤੇ ਬਣਾਵਾਂ, ਜਿਹੋ ਜਿਹਾ ਮੈਨੂੰ ਸੂਟ ਪੰਜੀਰੀ ਵਿੱਚ ਆਇਆ। ਮੈਂ ਜੈਲਦਾਰਾਂ ਦੀ ਕੁੜੀ ਐ, ਸੱਤਰ ਕਿੱਲੇ ਮੇਰੇ ਪਿਓ ਨੂੰ ਦੇ ਆਉਂਦੇ ਐ, ਭਰਾ ਮੇਰਾ ਪਟਵਾਰੀ ਐ। ਮੇਰੇ ਤਾਂ ਨੱਕ ਵਢਾ ਕੇ ਰੱਖਤਾ ਸਰੀਕੇ 'ਚ, ਇਹੋ ਜਿਹਾ ਮੈਨੂੰ ਸੂਟ ਲਿਆ ਕੇ ਦਿੱਤਾ ਪੰਜੀਰੀ ਤੇ ਮੇਰੀ ਨੂੰਹ ਨੇ।
ਬੰਤੋ ਜੀ, ਜਿਹੜਾ ਤੁਹਾਡੇ ਸੂਟ ਪਾਇਆ, ਇਸ ਦੀ ਕੀਮਤ ਕਿੰਨੀ ਕੁ?
ਮੇਰੇ ਪਟਵਾਰੀ ਭਰਾ ਨੇ ਸੂਟ ਦਿੱਤਾ ਸੀਗਾ ਰੱਖੜੀ ਤੇ ਮੈਨੂੰ ਚੌਦਾਂ ਹਜ਼ਾਰ ਸੱਤ ਸੌ ਦਾ। ਉਹ ਤਾਂ ਮੈਨੂੰ ਹੋਰ ਵੀ ਮਹਿੰਗਾ ਸੂਟ ਦਵਾਉਂਦਾ ਸੀ। ਮੈਂ ਆਖਿਆ ਅੰਮਾ ਜਾਇਆ ਰਹਿਣ ਦੇ, ਇਹਨਾਂ ਵਰਗਾ ਥੋੜਾ ਹੀ ਹੈ।
ਜੱਜ ਸਾਹਿਬ, ਪੁਆਇੰਟ ਨੋਟ ਕਰੋ ਜੀ। ਹਾਂਜੀ, ਇਸ ਤੋਂ ਪਹਿਲਾਂ ਚਾਂਦਨੀ ਜਿਹੜੀ ਤੁਹਾਡੀ ਨੂੰਹ ਆ, ਉਹਨੇ ਤੁਹਾਨੂੰ ਕਿੰਨੇ ਕੁ ਸੂਟ ਦਿੱਤੇ ਤੇ ਕਿਸ ਤਰ੍ਹਾਂ ਦੇ ਦਿੱਤੇ ਆ?
ਪਹਿਲਾਂ ਕਿਹੜਾ ਮੈਨੂੰ ਇਹਨੇ ਸੱਤਰ ਸੂਟ ਦੇਤੇ, ਜਿੱਦੇ ਦੀ ਆਈ ਹੈ ਤਿੰਨ ਸੂਟ ਹੀ ਆਏ ਆ ਮੇਰੇ ਵਾਸਤੇ ਤਾਂ ਹਜੇ ਤੱਕ। ਤਿੰਨੇ ਲਾ ਕੇ ਵੀ ਮੈਨੂੰ ਤਾਂ ਹਜ਼ਾਰ ਦੇ ਨਹੀਂ ਲੱਗਦੇ। ਦੋ ਤਾਂ ਮੈਂ ਕੰਮ ਵਾਲੀ ਨੂੰ ਦੇਤੇ ਸੂਟ, ਜਿਹੜੇ ਮੈਂ ਕੰਮ ਵਾਲੀ ਨੂੰ ਸੂਟ ਦਿੱਤੇ ਸੀਗੇ ਦੋ, ਉਹਨੇ ਵੀ ਅੱਗੇ ਆਪਦੇ ਗਾਂਹ ਲਾਗਣ ਨੂੰ ਦੇਤੇ, ਉਹਦੇ ਵੀ ਨਹੀਂ ਪਸੰਦ ਆਏਗੇ।
ਜੱਜ ਸਾਹਿਬ, ਨੋਟ ਕਰੋ ਸਰ। ਜੇਕਰ ਮੇਰੇ ਕਾਬਲ ਮਿੱਤਰ ਵਕੀਲ ਸਾਹਿਬ ਕੋਈ ਸਵਾਲ ਕਰਨਾ ਚਾਹੁੰਦੇ ਨੇ ਤਾਂ ਕਰ ਸਕਦੇ ਨੇ। ਮੇਰੇ ਸਵਾਲ ਪੂਰੇ ਹੋ ਗਏ ਜੀ।
ਜੀ ਬਿਲਕੁਲ। ਤਾਂ ਬੰਤੋ ਜੀ, ਮੇਰਾ ਸਭ ਤੋਂ ਪਹਿਲਾ ਸਵਾਲ, ਤੁਹਾਡੇ ਪੇਕੇ ਕਿਹੜੇ ਪਿੰਡ ਨੇ?
ਮੇਰਾ ਪਿੰਡ ਰੋੜੀ ਕੁੱਟ।
ਰੋੜੀਕੁੱਟ ਪਿੰਡ ਹੈ ਤੁਹਾਡਾ। ਜੱਜ ਸਾਹਿਬ, ਗੱਲ ਨੋਟ ਕਰਨ ਵਾਲੀ ਹੈ, ਰੋੜੀਕੁੱਟ ਪਿੰਡ ਤਾਂ ਕਿਸੇ ਵੀ ਜੈਲਦਾਰਾਂ ਦਾ ਘਰ ਹੀ ਨਹੀਂ, ਉੱਥੇ ਤਾਂ ਸਾਰੇ ਰੋੜੀ ਕੁੱਟ ਕੇ ਗੁਜ਼ਾਰਾ ਕਰਦੇ ਆ, ਤੇ ਇਹ ਕਿਹੜੇ ਜੈਲਦਾਰਾਂ ਦੀ ਧੀ ਹੈਗੀ?
ਜੈਲਦਾਰ ਸਿੰਘ ਤਾਂ ਮੇਰੇ ਪਿਓ ਦਾ ਨਾਂ ਹੈ, ਨਿੱਕਾ ਜੈਲਦਾਰ ਮੇਰਾ ਭਰਾ, ਉਹਨੂੰ ਅਸੀਂ ਪਿਆਰ ਨਾਲ ਪਟਵਾਰੀ ਕਹਿੰਦੇ ਆ।
ਨੋਟ ਕਰੋ ਜੱਜ ਸਾਹਿਬ। ਤਾਂ ਮਾਤਾ ਜੀ, ਮੇਰਾ ਅਗਲਾ ਸਵਾਲ, ਜਿਹੜਾ ਤੁਹਾਡੇ ਇਹ ਸੂਟ ਪਾਇਆ, ਕੀ ਤੁਹਾਨੂੰ ਇਹ ਤੁਹਾਡੇ ਭਰਾ ਨੇ ਲੈ ਕੇ ਦਿੱਤਾ ਸੀ?
ਹਾਂਜੀ, ਮੇਰੇ ਭਰਾ ਨੇ ਲੈ ਕੇ ਦਿੱਤਾ ਸੀ, ਜਿਹੜਾ ਪਟਵਾਰੀ ਹੈ। ਡੀ ਚੈਨਾ ਦਾ ਸੂਟ ਹੈ ਤੇ ਸ਼ੋਰੂਮ ਤੋਂ ਲੈ ਕੇ ਦਿੱਤਾ ਸੀ।
ਕਿੰਨੇ ਦਾ ਸੀ ਇਹ?
ਚੌਦਾਂ ਹਜ਼ਾਰ ਸੱਤ ਸੌ ਦਾ ਸੀ।
ਤਾਂ ਜੱਜ ਸਾਹਿਬ, ਗੱਲ ਨੋਟ ਕਰਨ ਵਾਲੀ ਹੈ, ਜਿਹੜੀ ਇਹ ਬੰਤੋ ਆ, ਇਹਨੇ ਅੱਜ ਤੱਕ ਖੁਦ ਖਰੀਦ ਕੇ ਕੋਈ ਸੂਟ ਨਹੀਂ ਪਾਇਆ, ਸਾਰੇ ਮੰਗ ਤੰਗ ਕੇ ਹੰਢਾ ਰਹੀ ਹੈ। ਨੋਟ ਕਰੋ ਜੱਜ ਸਾਹਿਬ।
ਜੱਜ ਸਾਹਿਬ, ਵਕੀਲ ਨੂੰ ਕਹੋ ਹਿਸਾਬ ਨਾਲ ਬੋਲਣ, ਮੈਂ ਇੱਥੇ ਬੇਇੱਜ਼ਤੀ ਕਰਾਉਣ ਨਹੀਂ ਆਈਗੀ।
ਜੱਜ ਸਾਹਿਬ, ਮੈਂ ਦਰਖਾਸਤ ਕਰਨਾ ਚਾਹਾਂਗਾ ਕਿ ਜਿਹੜਾ ਸੂਟ ਹੈ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ।
ਸੂਟ ਪੇਸ਼ ਕਰੋ।
ਜੀ।
ਤਾਂ ਜੱਜ ਸਾਹਿਬ, ਇਹ ਦੇਖਣ ਵਾਲੀ ਗੱਲ ਹੈ ਕਿ ਜਿਹੜਾ ਬੰਤੋ ਦੇ ਖੁਦ ਦੇ ਸੂਟ ਪਾਇਆ ਉਹ ਬਠਿੰਡੇ ਸੰਡੇ ਸੇਲ ਤੋਂ ਤਿੰਨ ਤਿੰਨ ਸੌ ਦੇ ਮਿਲਦੇ ਨੇ, ਪਰ ਜਿਹੜਾ ਮੇਰੀ ਕਲਾਇੰਟ ਚਾਂਦਨੀ ਇਹਨਾਂ ਨੂੰ ਸੂਟ ਦਿੱਤਾ ਆ ਉਹ ਅੰਬਾਲੇ ਤੋਂ ਨੇੜੇ ਤਾਂ ਨਹੀਂ ਮਿਲਦਾ।
ਜੱਜ ਸਾਹਿਬ, ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਚਾਂਦਨੀ ਹੈ ਉਹਨੂੰ ਕੋਰਟ 'ਚ ਪੇਸ਼ ਕੀਤਾ ਜਾਵੇ, ਮੈਂ ਕੁਝ ਸਵਾਲ ਕਰਨੇ ਚਾਹੁੰਦਾ ਜੀ।
ਪੇਸ਼ ਕਰੋ।
ਸਭ ਨੋਟ ਕਰੋ ਜੀ। ਦੇਖੋ ਜੀ, ਮੁਲਜ਼ਮ ਜੀ ਲੱਗਦੀ ਨਾ।
ਵਕੀਲ ਸਾਹਿਬ, ਕਾਰਵਾਈ ਮੁਤੱਲਕ ਗੱਲਾਂ ਕੀਤੀਆਂ ਜਾਣ, ਕਾਰਵਾਈ ਸ਼ੁਰੂ ਕਰੋ।
ਹਾਂਜੀ ਚਾਂਦਨੀ ਜੀ, ਕੀ ਇਹ ਉਹੀ ਸੂਟ ਆ ਜਿਹੜਾ ਤੁਸੀਂ ਪੰਜੀਰੀ ਤੇ ਟਾਈਮ ਆਪਣੀ ਸੱਸ ਨੂੰ ਲਿਆ ਕੇ ਦਿੱਤਾ ਸੀ?
ਹਾਂਜੀ, ਇਹ ਉਹੀ ਸੂਟ ਆ। ਮੈਂ ਖੁਦ ਆਪਣੀ ਮੰਮਾ ਨਾਲ ਜਾ ਕੇ ਅੰਬਾਲੇ ਤੋਂ ਬੜੇ ਚਾਅ ਨਾਲ ਇਹ ਸੂਟ ਲੈ ਕੇ ਆਈ ਸੀ।
ਜੱਜ ਸਾਹਿਬ, ਪੁਆਇੰਟ ਨੋਟ ਕਰੋ ਜੀ। ਇੱਕ ਗੱਲ ਤੁਸੀਂ ਨੋਟ ਕਰੋ ਸਰ ਵੀ ਇੱਕ ਨੂੰਹ, ਇੱਕ ਲੜਕੀ ਆਪਣੀ ਮਾਂ ਨੂੰ ਨਾਲ ਲੈ ਕੇ ਸੂਟ ਖਰੀਦਣ ਜਾ ਰਹੀ ਆ, ਤੇ ਅੱਜ ਤੱਕ ਇਹ ਇਤਿਹਾਸ ਦੇ ਵਿੱਚ ਹੋਇਆ ਹੀ ਨਹੀਂ ਕਿ ਕੁੜਮਣੀ ਕਿਤੇ ਕੁੜਮਣੀ ਲਈ ਚੰਗਾ ਸੂਟ ਖਰੀਦੂਗੀ। ਹਾਂਜੀ ਚਾਂਦਨੀ ਜੀ, ਜਿਹੜਾ ਸੂਟ ਤੁਸੀਂ ਖਰੀਦਿਆ ਇਸ ਦੀ ਕੀਮਤ ਕਿੰਨੀ ਹੈ?
ਪੂਰੇ ਉੱਨੀ ਹਜ਼ਾਰ ਆ ਜੀ। ਮੈਂ ਤਾਂ ਇਹਨਾਂ ਵਾਸਤੇ ਡਰੈਸ ਲੈਣ ਲੱਗੀ ਸੀ, ਉੱਥੇ ਮੈਨੂੰ ਇੱਕ ਡਰੈਸ ਬਹੁਤ ਪਸੰਦ ਆ ਗਈ ਸੀ, ਪਰ ਮੈਨੂੰ ਪਤਾ ਵੀ ਇਹ ਪੇਂਡੂ ਜਿਹੇ ਹੈਗੇ, ਇਹਨਾਂ ਲਈ ਸਹੀ ਨਹੀਂ, ਇਸ ਲਈ ਮੈਂ ਸੂਟ ਹੀ ਲੈ ਲਿਆ।
ਚਾਂਦਨੀ ਜੀ, ਤੁਸੀਂ ਇਸ ਸੂਟ ਦਾ ਬਿੱਲ ਪੇਸ਼ ਕਰ ਸਕਦੇ ਹੋ?
ਬਿੱਲ ਤਾਂ ਜੀ ਕਾਫੀ ਟਾਈਮ ਹੋ ਗਿਆ, ਸ਼ਾਇਦ ਗੁੰਮ ਗਿਆ ਹੋਵੇ, ਪਰ ਕਿਉਂਕਿ ਸਾਡੇ ਤਾਂ ਬਹੁਤ ਸੂਟ ਆਉਂਦੇ ਆ, ਡੇਲੀ ਬਿੱਲ ਹੁੰਦੇ ਆ, ਰੋਲ ਵੀ ਜਾਂਦੇ ਆ, ਪਰ ਫਿਰ ਵੀ ਮੈਂ ਸਾ- ਸਾਡੇ ਪਾਪਾ ਜੀ ਨੂੰ ਕਹਿ ਕੇ ਸੀਏ ਤੋਂ ਪੁੱਛ ਕੇ ਜੇ ਉਹਨਾਂ ਨੂੰ ਹੋਇਆ ਉਹਨਾਂ ਕੋਲੇ ਤਾਂ ਮੈਂ ਪੇਸ਼ ਕਰ ਸਕਦੀ ਹਾਂ।
ਚਾਂਦਨੀ ਜੀ, ਬਿੱਲ ਤਾਂ ਤੁਸੀਂ ਸਾਂਭ ਨਹੀਂ ਸਕੇ, ਤਾਂ ਪਰ ਸੂਟ ਦੀ ਕੀਮਤ ਤੁਹਾਡੇ ਕਿਵੇਂ ਦਿਮਾਗ ਦੇ ਵਿੱਚ ਪੱਕੀ ਹੋਈ ਵੀ ਹੈ?
ਉਹ ਤਾਂ ਹੁਣ ਹੱਥੀਂ ਖਰੀਦਿਆ ਜੀ, ਯਾਦ ਹੀ ਆ ਸੂਟ ਦੀ ਕੀਮਤ ਤਾਂ।
ਜਦੋਂ ਤੁਸੀਂ ਕਹਿ ਰਹੇ ਹੋ ਸਾਡੇ ਘਰ ਇੰਨੇ ਸੂਟ ਆਉਂਦੇ ਜੇ ਇੰਨੇ ਬਿੱਲ ਆਉਂਦੇ ਆ, ਤੇ ਇੱਕ ਹੀ ਸੂਟ ਆ ਜਿਹਦੇ ਤੁਸੀਂ ਕੀਮਤ ਯਾਦ ਰੱਖੀ ਬੈਠੇ ਹੋ।
ਇਹ ਸਪੈਸ਼ਲ ਆ ਜੀ, ਹੁਣ ਆਪਦੇ ਘਰੇ ਆਉਣਾ ਸੀ ਤਾਂ ਕਰਕੇ ਮੈਨੂੰ ਯਾਦ ਆ।
ਜੱਜ ਸਾਹਿਬ, ਪੁਆਇੰਟ ਨੋਟ ਕਰੋ ਜੀ। ਇੱਕ ਰੱਟਾ ਰਟਾਇਆ ਹੋਇਆ ਸਵਾਲ ਚਾਂਦਨੀ ਜੀ ਕਰ ਜਵਾਬ ਦੇ ਰਹੇ ਆ, ਕਿਉਂਕਿ ਸਾਰੇ ਪਰਿਵਾਰ ਦੇ ਵਿੱਚ ਬਹਿ ਕੇ ਰਾਏ ਹੋਈ ਸੀ ਜੀ ਕਿ ਡੇਢ ਸੌ ਰੁਪਏ ਵਾਲੇ, ਇੱਕ ਸੌ ਚਾਲੀ ਰੁਪਏ ਵਾਲੇ ਸੂਟ ਨੂੰ ਚੌਦਾਂ ਪੰਦਰਾਂ ਜਾਂ ਉੱਨੀ ਵੀਹ ਹਜ਼ਾਰ ਦਾ ਕਹਿ ਕੇ ਪੇਸ਼ ਕਰ ਦਿਓ ਜੀ। ਸਾਰਾ ਪਰਿਵਾਰ ਇੱਕੋ ਰੱਟ ਲਗਾ ਰਿਹਾ ਜੀ ਕਿ ਉੱਨੀ ਹਜ਼ਾਰ ਦਾ, ਵੀਹ ਹਜ਼ਾਰ ਦਾ ਸੂਟ ਹੈ ਜੀ ਇਹ। ਪਰ ਜਦ ਕਿ ਇਸ ਦੀ ਕੀਮਤ ਮੇਰੇ ਹਿਸਾਬ ਨਾਲ ਇੱਕ ਸੌ ਪਚਵੰਜਾ ਜਾਂ ਸੱਠ ਰੁਪਏ ਹੋ ਸਕਦੀ ਹੈ ਜੀ।
ਜੱਜ ਸਾਹਿਬ, ਤੁਸੀਂ ਬੈਠੇ ਹੋਏ ਕਹਿ ਰਹੇ ਆ ਵੀ ਇੱਕ ਸੌ ਪਚਵੰਜਾ ਰੁਪਏ ਦਾ, ਇਹ ਪੰਜ ਸੌ ਦੀ ਤਾਂ ਘੱਟੋ ਘੱਟ ਇਹਦੀ ਪੈਕਿੰਗ ਹੀ ਹੈ ਜਿਹੜੀ ਇਹ ਪੈਕਿੰਗ ਦੇ ਵਿੱਚ ਬੰਦ ਆ। ਦੁਪੱਟਾ ਜਿਹੜਾ ਅਠਾਰਾਂ ਸੌ ਦੀ, ਉਹਦੇ ਨਾਲ ਲੈਸ ਲੱਗੀ ਹੋਈ ਆ।
ਜੱਜ ਸਾਹਿਬ, ਮੈਂ ਹੁਣ ਇੱਕ ਅਜਿਹਾ ਗਵਾਹ ਪੇਸ਼ ਕਰਨ ਜਾ ਰਿਹਾ ਜਿਸ ਦੇ ਨਾਲ ਵਕੀਲ ਸਾਹਿਬ ਮੇਰੇ ਕਾਬਲ ਮਿੱਤਰ ਦੀ ਬੋਲਤੀ ਬੰਦ ਹੋ ਜਾਵੇਗੀ, ਹੋ ਸਕਦਾ ਏ ਵਕਾਲਤ ਹੀ ਛੱਡ ਜਾਣ। ਤਾਂ ਆਗਿਆ ਦਿਓ ਪੇਸ਼ ਕਰਨ।
ਆਗਿਆ ਹੈ।
ਤਾਂ ਮੈਂ ਇਸ ਕੋਰਟ ਦੇ ਵਿੱਚ ਬੁਲਾਉਣ ਜਾ ਰਿਹਾ ਉਸ ਦੁਕਾਨਦਾਰ ਨੂੰ, ਹਮੀਰ ਸਿੰਘ ਸ਼ੈਂਪੀ ਜੀ ਨੂੰ, ਜਿਨ੍ਹਾਂ ਦੀ ਦੁਕਾਨ ਤੋਂ ਇਹ ਸੂਟ ਖਰੀਦਿਆ ਗਿਆ ਪੂਰੇ ਉੱਨੀ ਹਜ਼ਾਰ ਸੱਤ ਸੌ ਰੁਪਏ ਦਾ। ਤਾਂ ਇਜਾਜ਼ਤ ਦਿੰਦੇ ਹੋ ਤੁਸੀਂ ਤਾਂ ਸ਼ੈਂਪੀ ਜੀ ਕੋਰਟ ਦੇ ਅੰਦਰ ਪੇਸ਼ ਹੋ ਜਾਓ, ਕਟਹਿਰੇ ਵਿੱਚ ਆ ਜਾਓ। ਤਾਂ ਸ਼ੈਂਪੀ ਜੀ, ਮੇਰਾ ਤੁਹਾਨੂੰ ਇਹ ਸਵਾਲ ਹੈ ਕਿ ਇਹ ਸੂਟ ਤੁਹਾਡੀ ਦੁਕਾਨ ਤੋਂ ਖਰੀਦਿਆ ਗਿਆ?
ਹਾਂ ਭਰਾ, ਇਹ ਆਪਣੀ ਦੁਕਾਨ ਤੋਂ ਖਰੀਦਿਆ ਗਿਆ ਇਹ।
ਹੂੰ
ਇਹ ਤਾਂ ਮੈਂ ਆਪਣੇ ਘਰ ਵਾਲੀ ਵਾਸਤੇ ਰੱਖਿਆ ਸੀ ਸੂਟ, ਅਸੀਂ ਬਾਹਰ ਜਾਣਾ ਸੀ, ਪਰ ਇਹ ਮੇਰੇ ਬਹੁਤ ਪੱਕੇ ਗਾਹਕ ਹੈ ਤੇ ਮੈਂ ਕਿਹਾ ਚਲੋ ਇਹ ਭੈਣ ਜੀ ਨੂੰ ਇਹ ਸੂਟ ਦੇ ਦਿਆਂਗੇ।
ਜੱਜ ਸਾਹਿਬ, ਨੋਟ ਕਰੋ ਜੀ, ਇਹ ਸ਼ੈਂਪੀ ਜੀ ਦੀ ਦੁਕਾਨ ਤੋਂ ਖਰੀਦਿਆ ਗਿਆ ਜੋ ਕਿ ਅੰਬਾਲਾ ਵਿਖੇ ਹੈ ਨਾ
ਹਾਂ, ਇਹ ਅੰਬਾਲਾ ਵਿਖੇ ਦੁਕਾਨ ਹੈ।
ਜੀ।
ਹਾਂਜੀ ਮੀਰ ਸਿੰਘ ਜੀ, ਕੀ ਤੁਸੀਂ ਇਸ ਸੂਟ ਦਾ ਬਿੱਲ ਪੇਸ਼ ਕਰ ਸਕਦੇ ਹੋ? ਤੁਹਾਡੇ ਕੋਲ ਬਿੱਲ ਹੈ? ਤਾਂ ਤੁਹਾਡੀ ਦੁਕਾਨ ਕਿੱਥੇ ਹੈ ਜੀ? ਸ਼ੋਅ ਕਰ ਸਕਦੇ ਹੋ ਤੁਸੀਂ, ਦੱਸ ਸਕਦੇ ਹੋ?
ਅੰਬਾਲੇ ਹਮਾਰੇ ਸਾਡੀ ਦੁਕਾਨ ਹੈ ਜੀ। ਸਰ, YouTube ਦੇ ਉੱਤੇ ਆਪਣਾ ਸਰਚ ਕਰਕੇ ਵੇਖੋ ਹਮੀਰ ਸਿੰਘ ਸ਼ੈਂਪੀ ਦੀ ਦੁਕਾਨ, ਜਿੱਥੇ ਮਰਜ਼ੀ ਵੇਖੋ ਤੁਸੀਂ। ਸਾਡੀਆਂ ਹਰ ਰੋਜ਼ ਸਾਡੀ ਐਡਵਰਟਾਈਜ਼ਮੈਂਟ ਚੱਲਦੀ ਹੈ, ਸਾਨੂੰ ਮਸ਼ਹੂਰ ਆ ਆਪਣੀ ਪੂਰੀ ਦੁਕਾਨ ਉੱਥੇ। ਹੋ ਸਕਦਾ ਕਿਤੇ ਜੱਜ ਸਾਹਿਬ ਵੀ ਆਏ ਹੋਣ, ਚਲੋ ਇਹ ਬਾਹਰ ਦੀਆਂ ਗੱਲਾਂ ਤੇ ਪਰ ਆਪਣੀ ਮਸ਼ਹੂਰ ਦੁਕਾਨ ਆ, ਸਾਰੇ ਆਉਂਦੇ ਆ, ਤੁਸੀਂ ਵੀ ਆਇਓ ਕਿਤੇ।
ਬਹੁਤ ਦੁਕਾਨ ਫੇਮਸ ਆ ਜੀ, ਤੁਸੀਂ ਨਹੀਂ ਕਦੇ ਦੇਖੀ ਹੋਣੀ YouTube ਤੇ।
ਹਾਂ,
ਜਿਹੜੀ ਫੇਮਸ ਆਫਰ ਸਾਨੂੰ ਕਿਉਂ ਨਹੀਂ ਪਤਾ ਲੱਗਾ ਜੀ ਉਹਦੇ ਬਾਰੇ?
ਉਹ ਤੁਹਾਨੂੰ ਬਸ ਤੁਸੀਂ ਬੈਕਵਰਡ ਹੋ।
ਫੇਮਸ ਤੁਹਾਨੂੰ ਪਤਾ, ਤੁਸੀਂ ਵੇ ਖੋਲ ਕੇ ਵੇਖੋ, ਤੁਸੀਂ ਇੱਥੋਂ ਲੋਕਲ ਤੁਸੀਂ ਤਾਂ ਮਾੜਾ ਮੋਟਾ ਲੈ ਲੈਂਦੇ ਵਰਦੀਆਂ ਕਿਤੋਂ।
ਨਹੀਂ ਜੀ, ਅਸੀਂ ਖੋਲ੍ਹ ਕੇ ਤੁਹਾਡੀ ਦੁਕਾਨ ਖੋਲ੍ਹ ਕੇ ਵੇਖੀਏ, YouTube ਖੋਲ੍ਹ ਕੇ ਦੇਖੀਏ?
ਵਕੀਲ ਸਾਹਿਬ, ਮੇਰੇ ਕਲਾਇੰਟ ਨੂੰ ਉਲਝਾਇਆ ਨਾ ਜਾਵੇ, ਗਵਾਹੀ ਤੋਂ ਸਿਰਫ ਕਿਸੇ ਦੇ ਰਿਲੇਟਡ ਸਵਾਲ
YouTube ਖੋਲ ਕੇ ਦੇਖ, YouTube ਖੋਲ ਕੇ ਵੇਖੋ ਤੁਸੀਂ। ਆਰਡਰ, ਆਰਡਰ।
ਸਰ, ਇੱਕ ਬੰਦ ਪਈ ਦੁਕਾਨ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ ਕਿ ਮੇਰਾ ਸ਼ੋਰੂਮ ਹੈ ਜੀ, ਇਹ ਤਾਂ ਬੰਦ ਪਈ, ਕਹਿੰਦੇ ਖੋਲ੍ਹ ਕੇ ਦੇਖੋ ਦੁਕਾਨ।
ਪੁੱਛੇ ਜਾਣ।
ਸਰ ਸਾਹਿਬ ਇਸ ਤਰ੍ਹਾਂ ਕਹਿ ਰਹੇ ਵਕੀਲ ਸਾਹਿਬ ਹਮੀਰ ਸਿੰਘ ਜੀ ਤਾਂ।
ਉਹ YouTube ਤੋਂ ਸਰਚ ਕਰਕੇ ਖੋਲ ਕੇ ਵੇਖੋ, YouTube ਖੋਲ ਕੇ ਵੇਖਣ ਨੂੰ ਕਿਹਾ ਯਾਰ, ਆਪ ਤੇ ਹਾਂ ਦੁਕਾਨ ਖੋਲਣੇ ਨੂੰ ਨਹੀਂ ਕਿਹਾ ਤੈਨੂੰ।
ਅੱਛਾ ਜੀ, ਮੈਂ ਕਿ ਸ਼ਾਇਦ ਜਿੰਦੇ ਲੱਗਿਆ ਜੀ ਦੁਕਾਨ ਨੂੰ ਕਿਤੇ। ਹਮੀਰ ਸਿੰਘ ਜੀ, ਜੇਕਰ ਤੁਸੀਂ ਵਾਕਈ ਸੱਚੇ ਹੋ ਤਾਂ ਬਿੱਲ ਕੋਰਟ 'ਚ ਪੇਸ਼ ਕਰੋ ਜੀ।
ਆਹ ਲੈ ਭਰਾ, ਸਾਰਾ ਕੁਝ ਲੈ ਕੇ ਆਏ ਆ ਅਸੀਂ, ਆਪਣਾ ਪੂਰਾ ਸਬੂਤ ਹੁੰਦੇ ਆ ਸਾਡੇ ਕੋਲ।
ਜੱਜ।
ਜੱਜ ਸਾਹਿਬ, ਆਹ ਲਓ ਬਿੱਲ ਤੇ ਆਹ ਲਓ ਸੂਟ, ਹੁਣ ਫੈਸਲਾ ਤੁਹਾਡੇ ਤੇ ਹੈ, ਜੋ ਫੈਸਲਾ ਕਰੋਗੇ ਸਾਨੂੰ ਮਨਜ਼ੂਰ ਹੋਵੇਗਾ।
ਤੁਹਾਡਾ ਬਿੱਲ ਦੇਖਣ ਤੋਂ ਬਾਅਦ ਅਸੀਂ ਫੈਸਲਾ ਦੋ ਘੰਟਿਆਂ ਵਾਸਤੇ ਸਥਗਿਤ ਕਰਦੇ ਹਾਂ ਤੇ ਅਗਲੀ ਕਾਰਵਾਈ ਦੋ ਘੰਟੇ ਦੇ ਬਾਅਦ ਸ਼ੁਰੂ ਹੋਊ। ਠੀਕ ਹੈ। ਸੂਟ ਦੀ ਕੀਮਤ ਬਿਲਕੁਲ ਠੀਕ ਪਾਈ ਗਈ ਆ ਤੇ ਮੈਂ ਇਹਨਾਂ ਨੂੰ ਵੀ ਕਹੂੰਗਾ ਵੀ ਇਹੋ ਜਿਹੇ ਕੇਸ ਲਿਆ ਕੇ ਅਦਾਲਤਾਂ ਦਾ ਸਮਾਂ ਖਰਾਬ ਨਾ ਕਰਿਆ ਕਰੋ। ਇਹ ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਵੱਡੇ ਮਸਲੇ ਬਣ ਜਾਂਦੇ ਆ। ਬਾਅਦ 'ਚ ਜਿੰਨੀ ਫੀਸ ਤੁਸੀਂ ਵਕੀਲਾਂ ਸਾਹਿਬ ਨੂੰ ਦਿੱਤੀ ਆ, ਇੰਨੇ 'ਚ ਤੁਹਾਨੂੰ ਦੋ ਦੋ ਸੂਟ ਹੋਰ ਬਣ ਜਾਣੇ ਸੀ। ਤੇ ਜੇ ਤੁਸੀਂ ਅੱਗੇ ਤੋਂ ਅਜਿਹਾ ਕੇਸ ਲਿਆ ਕੇ ਅਦਾਲਤਾਂ ਦਾ ਸਮਾਂ ਖਰਾਬ ਕੀਤਾ ਤੇ ਅਦਾਲਤ ਤੁਹਾਡੇ ਖਿਲਾਫ ਸਖਤ ਫੈਸਲੇ ਲਵੇਗੀ। ਤੇ ਅੱਜ ਦੀ ਜੱਜਮੈਂਟ ਦੇ ਵਿੱਚ ਇਹ ਦੱਸਿਆ ਜਾਂਦਾ ਵੀ ਆਉਣ ਵਾਲੇ ਛੇ ਮਹੀਨਿਆਂ ਤੱਕ ਤੁਸੀਂ ਘਰ ਦੇ ਜਿਹੜੇ ਕੰਮ ਆ, ਜਿਵੇਂ ਚਾਹ ਬਣਾਉਣੀ ਹੋ ਗਈ, ਰੋਟੀ ਪਕਾਉਣੀ ਹੋ ਗਈ, ਕੱਪੜੇ ਧੋਣੇ ਹੋ ਗਏ, ਉਹ ਤੁਸੀਂ ਰਲ ਮਿਲ ਕੇ ਕਰੋਗੀਆਂ। ਜੇ ਕਿਤੇ ਵੀ ਕੁਤਾਹੀ ਪਾਈ ਜਾਂਦੀ ਆ ਤਾਂ ਅਸੀਂ ਉਹਦਾ ਸਖਤ ਨੋਟਿਸ ਲਵਾਂਗੇ ਤੇ ਆਉਣ ਵਾਲੇ ਦਸ ਸਾਲ ਤੱਕ ਤੁਸੀਂ ਦੋਨਾਂ ਹੀ ਨੇ ਕੋਈ ਵੀ ਸੂਟ ਦਾ ਮ- ਸੂਟ ਦੀ ਮੰਗ ਨਹੀਂ ਕਰਨੀ ਤੇ ਆਉਣ ਵਾਲੇ ਪੰਜ ਸਾਲ ਤੱਕ ਤੁਸੀਂ ਦੋਨਾਂ ਨੇ ਕੋਈ ਨਵਾਂ ਸੂਟ ਦੀ ਮੰਗ ਨਹੀਂ ਕਰਨੀ ਤੇ ਜੇ ਤੁਸੀਂ ਅ, ਕੋਈ ਵੀ ਮੰਗ ਕੀਤੀ ਤਾਂ ਤੁਹਾਡੇ ਤੇ ਅਸੀਂ ਕਾਰਵਾਈ ਕਰਾਂਗੇ। ਅਦਾਲਤ is dismiss.